ਸਤਿ ਸ੍ਰੀ ਅਕਾਲ ਜੀ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਘਰ ਤੇ ਫਰੰਟ ਤੇ ਆਰਚ ਦੇ ਡਿਜ਼ਾਈਨ ਬਾਰੇ। ਬਹੁਤ ਲੋਕਾਂ ਨੂੰ ਲੱਗਦਾ ਕਿ ਆਰਚ ਬਣਾਉਣ ਨਾਲ ਖਰਚਾ ਵੱਧ ਜਾਂਦਾ ਹੈ, ਪਰ ਹਕੀਕਤ ਇਹ ਹੈ ਕਿ ਆਮ ਡਿਜ਼ਾਈਨ ਨਾਲੋਂ ਸਿਰਫ ਥੋੜ੍ਹਾ ਹੀ ਵੱਧ ਖਰਚਾ ਹੁੰਦਾ ਹੈ। ਪਰ ਫਾਇਦਾ ਕੀ ਮਿਲਦਾ ਹੈ? ਘਰ ਦੀ ਰੌਇਲ ਲੁੱਕ, ਜੋ ਕਿਸੇ ਵੀ ਸਧਾਰਨ ਡਿਜ਼ਾਈਨ ਨਾਲ ਨਹੀਂ ਮਿਲਦਾ। ਤੇ ਆਰਚਾਂ ਘਰ ਨੂੰ ਰਵਾਇਤੀ ਬਣਾਉਂਦੀਆਂ ਨੇ ਤੇ ਮਾਡਰਨ ਲੁੱਕ ਵੀ। ਜੇਕਰ ਤੁਸੀਂ ਪੁਰਾਣੀ ਇਮਾਰਤਾਂ ਨੂੰ ਹੀ ਦੇਖੋ ਤਾਂ ਉੱਥੇ ਵੀ ਜ਼ਿਆਦਾਤਰ ਆਰਚੀਆਂ ਹੀ ਵਰਤੀਆਂ ਗਈਆਂ ਨੇ, ਕਿਉਂਕਿ ਇਹ ਘਰ ਨੂੰ ਮਜ਼ਬੂਤੀ ਵੀ ਵਧਾਉਂਦੀਆਂ ਨੇ ਤੇ ਸ਼ਕਲ ਸੂਰਤ ਵੀ ਸੁੰਦਰ ਬਣਾ ਦਿੰਦੀਆਂ ਨੇ। ਜੇਕਰ ਗੱਲ ਕਰੀਏ ਰੇਟ ਦੀ, ਆਰਚ ਬਣਾਉਣ ਲਈ ਸਿਰਫ ਥੋੜ੍ਹੀ ਹੀ ਵਧੀ ਹੋਈ ਮਿਹਨਤ ਤੇ ਥੋੜ੍ਹਾ ਜਿਹਾ ਜ਼ਿਆਦਾ ਸਮਾਂ ਲੱਗਦਾ ਹੈ, ਪਰ ਕੰਮ ਜਦੋਂ ਮੁਕੰਮਲ ਹੁੰਦਾ ਹੈ ਤੇ ਨਤੀਜਾ ਕਈ ਗੁਣਾ ਵਧੀਆ ਨਿਕਲਦਾ ਹੈ। ਜੇਕਰ ਤੁਸੀਂ ਵੀ ਨਵਾਂ ਘਰ ਬਣਾ ਰਹੇ ਹੋ ਤਾਂ ਆਰਚ ਡਿਜ਼ਾਈਨ ਬਾਰੇ ਜ਼ਰੂਰ ਸੋਚੋ। ਖਰਚਾ ਬਹੁਤ ਨਹੀਂ ਵੱਧਦਾ, ਪਰ ਘਰ ਦੀ ਸ਼ਾਨ ਚਾਰ ਗੁਣਾ ਵੱਧ ਜਾਂਦੀ ਹੈ। ਆਉਣ ਵਾਲੀਆਂ ਵੀਡੀਓ ਵਿੱਚ ਮੈਂ ਤੁਹਾਨੂੰ ਆਰਚ ਬਣਾਉਣ ਦਾ ਸਹੀ ਤਰੀਕਾ ਦੱਸਾਂਗਾ, ਮਾਲ ਤੇ ਕੰਮ ਦੀਆਂ ਟਿਪਸ ਵੀ ਦੇਵਾਂਗਾ। ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ Brick by Brick Punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।